ਹੈਲੋ ਸਟੂਡੈਂਟਸ, ਮੈਂ ਜੱਜ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ ਫਿਰ ਤੋਂ ਆਪਣੇ YouTube channel. ਤਾਂ ਸਟੂਡੈਂਟਸ, ਕੀ ਹਾਲ ਹੈ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤਾਂ ਤਿਆਰੀ ਤੁਹਾਡੀ ਵਧੀਆ ਚੱਲ ਰਹੀ ਹੋਵੇਗੀ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਮੈਂ ਤੁਹਾਡੇ ਲਈ ਲੈ ਕੇ ਆਇਆ ਮੈਰੀਟੋਰੀਅਸ ਸਕੂਲ ਐਂਟਰੈਂਸ ਐਗਜ਼ਾਮ 2024, ਜੋ ਕਿ ਤੁਹਾਡਾ ਕੱਲ੍ਹ ਨੂੰ ਹੋਣ ਜਾ ਰਿਹਾ। ਤਾਂ ਉਸ ਦੇ ਲਈ ਸਟੂਡੈਂਟ ਤੁਹਾਡਾ SST ਵਾਲਾ ਪੋਰਸ਼ਨ, ਠੀਕ ਹੈ, ਭਾਗ, ਠੀਕ ਹੈ, ਉਹਦੇ ਵਿੱਚ ਆਪਾਂ ਅੱਜ ਤੁਹਾਡੇ ਲਈ sample paper, model test paper ਲੈ ਕੇ ਆਏ ਆ, ਤਾਂ ਇਸ ਨੂੰ ਸੋਲਵ ਕਰਾਂਗੇ। ਤਾਂ ਸਟੂਡੈਂਟ, ਇਸ ਤੋਂ ਪਹਿਲਾਂ ਮੈਂ SST ਦੀਆਂ 4-5 ਕਲਾਸਿਸ ਅਪਲੋਡ ਕੀਤੀਆਂ ਹੋਈਆਂ ਨੇ। ਜਿਹੜੇ ਸਟੂਡੈਂਟਸ ਨੇ ਪਹਿਲਾਂ ਵਾਲੀ ਕਲਾਸਿਸ ਨਹੀਂ ਦੇਖਣੀ, ਜੇ ਦੇਖਣੀ ਚਾਹੁੰਦੇ ਹੋ ਤਾਂ ਸਟੂਡੈਂਟ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ PDF ਦਾ ਪਲੇਲਿਸਟ ਦਾ ਲਿੰਕ ਦਿੱਤਾ ਹੋਇਆ, ਤਾਂ ਉੱਥੋਂ ਜਾ ਕੇ ਤੁਸੀਂ ਉਹਨੂੰ ਦੇਖ ਸਕਦੇ ਹੋ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਇਹ ਮਾਡਲ ਟੈਸਟ ਪੇਪਰ ਸੋਲਵ ਕਰਦੇ ਹਾਂ। ਤਾਂ ਦੇਖੋ ਸਟੂਡੈਂਟ, ਪਹਿਲਾਂ ਆਪਣਾ ਆ ਗਏ ਇਹ 'ਚ ਜੀਓਗ੍ਰਾਫੀ ਦੇ ਕੁਐਸਚਨ, ਠੀਕ ਹੈ। ਤਾਂ ਦੇਖੋ ਸਟੂਡੈਂਟ, ਵੈਸੇ SST ਦੇ ਵਿੱਚ ਤੁਹਾਡੇ ਤਿੰਨ ਚਾਰ ਸਬਜੈਕਟ ਆ ਜਾਣਗੇ ਅੱਗੇ ਦੇ ਅੱਗੇ। ਜਿਵੇਂ ਦੇਖੋ, ਪਹਿਲਾਂ ਜੀਓਗ੍ਰਾਫੀ ਆ ਜਾਣੀ ਹੈ, ਠੀਕ ਹੈ, ਇਕਨੋਮਿਕਸ, ਠੀਕ ਹੈ, ਹਿਸਟਰੀ ਤੇ ਪੋਲੀਟੀਕਲ, ਠੀਕ ਹੈ। ਤੇ ਇਹ ਸਾਰਿਆਂ ਦੇ ਵਿੱਚੋਂ ਟੋਟਲ ਤੁਹਾਡੇ 30 ਨੰਬਰ ਦਾ ਪੇਪਰ ਆਉਣਾ ਹੈ SST ਦਾ, ਠੀਕ ਹੈ, ਜੋ ਕਿ ਤੁਸੀਂ ਆਰਾਮ ਨਾਲ ਲੈ ਸਕਦੇ ਹੋ। ਆਪਣੇ ਚੈਨਲ ਤੇ ਜੋ ਵੀਡੀਓ ਪਾਈਆਂ ਨੇ, ਸਾਰੀਆਂ ਇੰਪੋਰਟੈਂਟ ਕਲਾਸਿਸ ਨੇ, ਤਾਂ ਉਹਨਾਂ ਨੂੰ ਤੁਸੀਂ ਜਾ ਕੇ ਇੱਕ ਵਾਰੀ ਰੀਡ ਜ਼ਰੂਰ ਕਰਨਾ। ਓਕੇ, ਤਾਂ ਚਲੋ ਕਰਦੇ ਹਾਂ ਸਟਾਰਟ। ਫਸਟ ਕੁਐਸਚਨ ਦੇਖੋ ਸਟੂਡੈਂਟ, ਮਿੱਟੀ ਵਿੱਚ ਲੂਣ ਦੀ ਮਾਤਰਾ ਨੂੰ ਵੱਧ ਜਾਣ ਨੂੰ ਮਿੱਟੀ ਦਾ ਡੈਸ਼ ਕਿਹਾ ਜਾਂਦਾ ਹੈ। ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਆਪਣਾ ਡੀ, ਠੀਕ ਹੈ, ਸੈਲੈਨਾਈਜੇਸ਼ਨ, ਇਹ ਵਾਲਾ, ਠੀਕ ਹੈ, ਇਹਦਾ ਆਨਸਰ ਇਹ ਵਾਲਾ, ਠੀਕ ਹੈ। ਅੱਗੇ ਨੈਕਸਟ ਸੈਕੰਡ ਕੁਐਸਚਨ ਦੇਖੋ, ਮਿੱਟੀ ਦਾ ਤੇਜ਼ੀ ਨਾਲ ਖੁਰਨ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਹਦਾ ਆਨਸਰ ਸਟੂਡੈਂਟ, ਮੈਨੂੰ ਨਾ ਥੋੜ੍ਹੀ ਕਨਫਿਊਜ਼ਨ ਹੈ ਵੀ ਕੀ ਆਣਾ। ਜੇ ਕਿਸੇ ਸਟੂਡੈਂਟ ਨੂੰ ਕਰੈਕਟ ਆਨਸਰ ਇਹਦਾ ਪਤਾ ਹੈ ਤਾਂ ਉਹ ਪਲੀਜ਼ ਦੱਸਣਾ, ਠੀਕ ਹੈ, ਕਮੈਂਟ ਸੈਸ਼ਨ ਵਿੱਚ। ਮੈਨੂੰ ਇਹਦਾ ਵੈਸੇ ਬੀ ਲੱਗਦਾ, ਠੀਕ ਹੈ, ਲੈਵੀਈਜੇਸ਼ਨ, ਠੀਕ ਹੈ। ਚਲੋ ਨੈਕਸਟ ਕਰਦੇ ਹਾਂ। ਤਾਂ ਆਪਣਾ 3 ਨੰਬਰ ਦੇਖੋ ਕੁਐਸਚਨ ਸਟੂਡੈਂਟ, NDRF ਦੀ ਫੁੱਲ ਫਾਰਮ ਦੱਸਣੀ ਆਪਾਂ ਇਹਦੇ ਵਿੱਚ, ਠੀਕ ਹੈ। ਤਾਂ ਇਹਦਾ ਆਨਸਰ ਦੇਖ ਲੈਂਦੇ ਸਟੂਡੈਂਟ, ਇਹਦਾ ਆਨਸਰ ਹੈ ਨਾ student, National Disaster Response Force. Okay, next 4 number question ਦੇਖੋ, ਲੈਟਰਾਈਟ ਮਿੱਟੀ ਕਿੱਥੇ ਪਾਈ ਜਾਂਦੀ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਕੇਰਲਾ ਵਿੱਚ, ਠੀਕ ਹੈ। ਨੈਕਸਟ ਦੇਖੋ 5 ਨੰਬਰ ਕੁਐਸਚਨ, ਸੁੰਦਰਬਨ ਜੀਵ ਖੇਤਰ ਰਿਜ਼ਰਵ ਕਿੱਥੇ ਸਥਿਤ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਗੰਗਾ ਬ੍ਰਹਮਪੁੱਤਰ ਡੈਲਟਾ। ਓਕੇ, ਅੱਗੇ ਨੈਕਸਟ 6 ਨੰਬਰ ਕੁਐਸਚਨ ਦੇਖੋ, ਲੋਕਟਾਕ ਝੀਲ ਕਿੱਥੇ ਸਥਿਤ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ 6 ਦਾ ਮਣੀਪੁਰ, ਠੀਕ ਹੈ, ਇਹਦਾ ਆਨਸਰ ਹੈ। ਚਲੋ ਨੈਕਸਟ ਚੱਲਦੇ ਹਾਂ।
ਨਿਰਵਾਹ ਖੇਤੀ ਤੋਂ ਕੀ ਭਾਵ ਹੈ? ਤਾਂ ਇਹਦਾ ਆਨਸਰ ਕਰ ਲੈਂਦੇ ਹਾਂ ਸਟੂਡੈਂਟ। ਦੇਖੋ, ਨਿਰਵਾਹ ਖੇਤੀ ਕਿਸਾਨ ਦੁਆਰਾ ਵੇਚਣ ਲਈ ਉਗਾਈ ਗਈ ਹੈ, ਉਸ ਨੂੰ ਆਪਾਂ ਨਿਰਵਾਹ ਖੇਤੀ ਕਹਿੰਦੇ ਹਾਂ, ਠੀਕ ਹੈ। ਅੱਗੇ ਨੈਕਸਟ 8 ਨੰਬਰ ਦੇਖੋ ਕੁਐਸਚਨ, ਮਿਸ਼ਰਤ ਖੇਤੀ ਤੋਂ ਕੀ ਭਾਵ ਹੈ? ਤਾਂ ਇਹਦਾ ਆਨਸਰ ਆਇਆ ਨਾ ਸਟੂਡੈਂਟ, ਅਲੱਗ-ਅਲੱਗ ਫਸਲਾਂ ਇੱਕ ਖੇਤ ਵਿੱਚ ਉਗਾਉਣਾ, ਉਹਨੂੰ ਆਪਾਂ ਕਵਾਂਗੇ ਮਿਸ਼ਰਤ ਖੇਤੀ, ਠੀਕ ਹੈ। ਨੈਕਸਟ 8 ਨੰਬਰ ਹੋ ਗਿਆ। ਅੱਗੇ 9 ਨੰਬਰ ਦੇਖੋ ਆਪਣਾ, ਖਰੀਫ ਫਸਲਾਂ ਕਿਹੜੇ ਮਹੀਨੇ ਵਿੱਚ ਉਗਾਈ ਜਾਂਦੀ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ 9 ਦਾ ਇਹ ਜੂਨ ਤੋਂ ਅਕਤੂਬਰ, ਠੀਕ ਹੈ। ਨੈਕਸਟ ਦੇਖੋ, ਡੈਸ਼ ਨੂੰ ਭਾਰਤ ਦਾ ਕਾਫੀ ਘਰ ਕਿਹਾ ਜਾਂਦਾ ਹੈ। ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਏ ਕਰਨਾਟਕਾ, ਇਹ ਵਾਲਾ, ਠੀਕ ਹੈ। ਇਹਦਾ ਆਨਸਰ 10 ਦਾ। ਅੱਗੇ ਦੇਖੋ 11 ਨੰਬਰ, ਡੈਸ਼ ਨੂੰ ਮਸਾਲਿਆਂ ਦੇ ਬਾਗ ਕਿਹਾ ਜਾਂਦਾ ਹੈ। ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਕੇਰਲਾ, ਠੀਕ ਹੈ, ਇਹ ਵਾਲਾ। ਓਕੇ, ਨੈਕਸਟ 12 ਨੰਬਰ ਕੁਐਸਚਨ ਦੇਖੋ, ਹਰੀ ਕ੍ਰਾਂਤੀ ਦਾ ਪਿਤਾਮਾ ਹੇਠ ਲਿਖਿਆਂ ਵਿੱਚੋਂ ਕਿਸ ਨੂੰ ਮੰਨਿਆ ਗਿਆ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਫਸਟ ਹੀ ਆ ਜਾਣਾ ਇਹਦਾ, MS Swaminathan, ਠੀਕ ਹੈ। ਅੱਗੇ ਨੈਕਸਟ 13 ਨੰਬਰ ਕੁਐਸਚਨ ਦੇਖਦੇ ਹਾਂ, ਐਲੂਮੀਨੀਅਮ ਕਿਸ ਖਣਿਜ ਤੋਂ ਬਣਦਾ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਏ ਬਾਕਸਾਈਟ, ਠੀਕ ਹੈ। ਨੈਕਸਟ, ਭਾਰਤ ਦਾ ਚੀਨੀ ਜਾਂ ਖੰਡ ਉਦਯੋਗ ਆਪਣੇ ਉਤਪਾਦਨ ਦੇ ਪੱਖੋਂ ਸੰਸਾਰ ਵਿੱਚ ਡੈਸ਼ ਨੰਬਰ ਤੇ ਹੈ। ਤੇ ਇਹਦਾ ਆਨਸਰ ਹੈ ਨਾ ਸਟੂਡੈਂਟ 2 ਨੰਬਰ, ਠੀਕ ਹੈ, 2 ਇਹਦਾ ਕਰੈਕਟ ਆ ਜਾਣਾ ਹੈ। ਓਕੇ, ਅੱਗੇ 15 ਨੰਬਰ ਦੇਖੋ, ਰਾਜਮਾਰਗਾਂ ਦੇ ਨਿਰਮਾਣ ਤੇ ਸੰਭਾਲ ਲਈ ਕੌਣ ਜ਼ਿੰਮੇਵਾਰ ਹੁੰਦਾ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ NHAI, ਠੀਕ ਹੈ। ਆਪਾਂ ਅਕਸਰ ਹੀ ਦੇਖਿਆ ਹੋਣਾ, ਸੜਕਾਂ ਤੇ ਲਿਖਿਆ ਹੁੰਦਾ ਨਾ NH, national highway ਆਪਾਂ ਬੋਲ ਦਿੰਦੇ ਹਾਂ, ਠੀਕ ਹੈ। ਉਹ ਚੀਜ਼ ਇਹਦੇ ਵਿੱਚ ਦਿਖਾਈ ਗਈ ਹੋਈ ਹੈ, ਠੀਕ ਹੈ, ਦੱਸੀ ਹੋਈ ਹੈ। ਰਾਜਮਾਰਗਾਂ ਦਾ ਨਿਰਮਾਣ NAHI ਕਰਦੀ ਹੈ, ਠੀਕ ਹੈ। ਤਾਂ ਨੈਕਸਟ ਕਰਦੇ ਹਾਂ ਸਟੂਡੈਂਟ, ਇਹ ਆਪਣੇ ਹੋ ਗਈ ਸੀ ਜੀਓਗ੍ਰਾਫੀ। ਤਾਂ ਨੈਕਸਟ ਆ ਗਿਆ ਸਟੂਡੈਂਟ ਆਪਣਾ ਇਤਿਹਾਸ ਪਾਰਟ, ਠੀਕ ਹੈ। ਤਾਂ ਇਹਦਾ ਵੀ ਆਪਾਂ ਕਰਦੇ ਹਾਂ ਕੁਐਸਚਨ। ਫਸਟ ਦੇਖੋ, ਲੋਧੀ ਵੰਸ਼ ਦਾ ਸਭ ਤੋਂ ਪ੍ਰਸਿੱਧ ਸ਼ਾਸਕ ਕੌਣ ਸੀ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਫਸਟ ਹੀ ਆ ਗਿਆ ਨਾ ਇਹਦਾ, ਠੀਕ ਹੈ, ਏ ਬਹਿਲੋਲ ਖਾਨ ਲੋਧੀ, ਠੀਕ ਹੈ। ਨੈਕਸਟ ਕੁਐਸਚਨ, ਬਾਬਰ ਭਾਰਤ ਕਦੋਂ ਆਇਆ? ਤਾਂ ਇਹ ਆਇਆ ਸੀ ਸਟੂਡੈਂਟ 1526 ਵਿੱਚ, ਠੀਕ ਹੈ, ਜੋ ਕਿ ਇਹਨੇ ਬਾਬਰ ਨਾਲ, ਸੌਰੀ, ਇਬਰਾਹਿਮ ਲੋਧੀ ਨਾਲ ਯੁੱਧ ਕੀਤਾ ਸੀ, ਜੋ ਕਿ ਸੀਗਾ ਉਹ ਪਾਣੀਪਤ ਦਾ ਪਹਿਲਾ ਯੁੱਧ। ਇਹਦੇ ਵਿੱਚ ਬਾਬਰ ਜੇਤੂ ਰਿਹਾ ਤੇ ਇਬਰਾਹਿਮ ਲੋਧੀ ਹਾਰ ਗਿਆ, ਤਾਂ ਇਹਨੇ ਭਾਰਤ ਉੱਤੇ ਕਬਜ਼ਾ ਕਰ ਲਿਆ ਸੀ ਉਸ ਟਾਈਮ, ਠੀਕ ਹੈ।
ਨੈਕਸਟ ਕਰਦੇ ਹਾਂ, 18 ਨੰਬਰ ਦੇਖੋ, ਗੁਰੂ ਨਾਨਕ ਦੇਵ ਜੀ ਨੂੰ ਕਿਹੜੀ ਨਦੀ ਵਿੱਚ ਗਿਆਨ ਦੀ ਪ੍ਰਾਪਤੀ ਹੋਈ? ਤੇ ਇਹਦਾ ਆਨਸਰ ਹੈ ਨਾ ਸਟੂਡੈਂਟ ਦੇਖੋ ਬੇਈ ਨਦੀ, ਠੀਕ ਹੈ, ਇਹ ਵਾਲਾ। ਓਕੇ, ਅੱਗੇ ਨੈਕਸਟ ਦੇਖੋ 19 ਨੰਬਰ, ਤੀਸਰੀ ਉਦਾਸੀ ਮਿਲੇ ਗੁਰੂ ਨਾਨਕ ਦੇਵ ਜੀ ਨੂੰ ਕਿਹੜੀ ਦਿਸ਼ਾ ਵਿੱਚ ਗਏ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ 19 ਦਾ ਸੀ, ਉੱਤਰ ਦਿਸ਼ਾ ਵੱਲ। ਓਕੇ, ਨੈਕਸਟ 19 ਤੱਕ ਹੋ ਗਿਆ ਆਪਣੇ। ਅੱਗੇ 20 ਨੰਬਰ ਕੁਐਸਚਨ ਦੇਖੋ ਸੁਣ, ਗੁਰੂ ਨਾਨਕ ਦੇਵ ਜੀ ਨੇ ਸੰਗਤ ਅਤੇ ਪੰਗਤ ਪ੍ਰਥਾ ਦੀ ਨੀਂਹ ਕਿੱਥੇ ਰੱਖੀ ਸੀ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਕਰਤਾਰਪੁਰ ਵਿਖੇ। ਓਕੇ, ਨੈਕਸਟ ਦੇਖੋ 21 ਨੰਬਰ ਕੁਐਸਚਨ, ਸਿੱਖਾਂ ਦੇ ਕਿਹੜੇ ਗੁਰੂ ਨੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਆਖਰੀ ਰੂਪ ਦੇਣ ਲਈ ਪੰਜਾਬੀ ਲਿਖੀ ਨੂੰ ਸੁਧਾਰਿਆ ਤੇ ਉਸ ਨੂੰ ਗੁਰਮੁਖੀ ਲਿਪੀ ਦਾ ਨਾਮ ਦਿੱਤਾ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਗੁਰੂ ਅੰਗਦ ਦੇਵ ਜੀ ਨੇ, ਠੀਕ ਹੈ। ਇਹਨਾਂ ਨੇ ਗੁਰਮੁਖੀ ਲਿਪੀ ਦੀ, ਠੀਕ ਹੈ, ਮਤਲਬ ਕਿ ਗੁਰਮੁਖੀ ਲਿਪੀ ਦੀ ਇਹਨਾਂ ਨੇ ਆਰੰਭ ਕੀਤਾ ਸੀ, ਠੀਕ ਹੈ। ਨੈਕਸਟ ਕਰ ਲੈਂਦੇ ਹਾਂ 22 ਨੰਬਰ ਕੁਐਸਚਨ, ਮੰਜੀ ਪ੍ਰਥਾ ਦੀ ਸਥਾਪਨਾ ਸਿੱਖਾਂ ਦੇ ਕਿਹੜੇ ਗੁਰੂ ਨੇ ਕੀਤੀ ਸੀ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ, ਠੀਕ ਹੈ। ਮੰਜੀ ਪ੍ਰਥਾ ਦੀ ਕਿੱਥੇ ਕੀਤੀ ਸੀ ਜੇ ਪੁੱਛ ਲਿਆ ਤੇ ਇਹਦਾ ਆਨਸਰ ਹੈ ਸਟੂਡੈਂਟ ਗੋਇੰਦਵਾਲ ਸਾਹਿਬ ਵਿਖੇ, ਜੋ ਕਿ ਅੱਜ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਸਥਿਤ ਹੈ। ਤਾਂ ਅੱਗੇ 23 ਨੰਬਰ ਦਾ ਦੇਖੋ ਸਟੂਡੈਂਟ ਆਨਸਰ, ਕੁਐਸਚਨ ਦਾ ਆਨਸਰ ਦੇਖੋ, ਮਸੰਦ ਪ੍ਰਥਾ ਦਾ ਆਰੰਭ ਸਿੱਖਾਂ ਦੇ ਕਿਹੜੇ ਗੁਰੂ ਨੇ ਕੀਤਾ ਸੀ? ਤਾਂ ਇਹ ਕੀਤਾ ਸੀ ਸਟੂਡੈਂਟ ਗੁਰੂ ਰਾਮਦਾਸ ਜੀ ਨੇ। ਇਹ ਦੇਖੋ ਇਹਦਾ ਆਨਸਰ, ਠੀਕ ਹੈ, ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਵਿਖੇ। ਓਕੇ, ਨੈਕਸਟ ਕਰਦੇ ਹਾਂ 24 ਨੰਬਰ ਕੁਐਸਚਨ ਦੇਖ ਲੈਂਦੇ ਸਟੂਡੈਂਟ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕਦੋਂ ਕੀਤੀ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ 1699 ਈਸਵੀ ਵਿੱਚ, ਠੀਕ ਹੈ। ਨੈਕਸਟ, ਚੰਡੀ ਦੀ ਵਾਰ ਕਿਹੜੇ ਗੁਰੂ ਦੀ ਪ੍ਰਸਿੱਧ ਰਚਨਾ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਜੋ ਕਿ ਤੁਸੀਂ ਪੜ੍ਹਿਆ ਹੋਣਾ, ਤੁਹਾਨੂੰ ਯਾਦ ਆ ਗਿਆ ਹੋਣਾ, ਹੈ ਨਾ। ਤਾਂ ਨੈਕਸਟ ਕਰਦੇ ਹਾਂ 26 ਨੰਬਰ ਦੇਖੋ, ਬੰਦਾ ਸਿੰਘ ਬਹਾਦਰ ਦਾ ਅਸਲੀ ਨਾਮ ਕੀ ਸੀ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਮਾਧੋ ਦਾਸ, ਠੀਕ ਹੈ। ਨੈਕਸਟ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਦਾ ਕੀ ਨਾਮ ਸੀ? ਤਾਂ ਉਹਨਾਂ ਦਾ ਨਾਮ ਸੀ ਸਟੂਡੈਂਟ ਮਹਾ ਸਿੰਘ, ਠੀਕ ਹੈ, ਇਹ ਸੀ ਇਹਦਾ ਆਨਸਰ। ਨੈਕਸਟ ਕਰਦੇ ਹਾਂ 28 ਨੰਬਰ ਦੇਖੋ, ਕੂਕਾ ਲਹਿਰ ਦੀ ਨੀਂਹ ਕਿਸ ਨੇ ਰੱਖੀ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਭਾਈ ਰਾਮ ਸਿੰਘ ਜੀ ਨੇ। ਓਕੇ, ਨੈਕਸਟ ਦੇਖੋ, ਜਲਿਆਂਵਾਲਾ ਬਾਗ ਹੱਤਿਆਕਾਂਡ ਕਦੋਂ ਹੋਇਆ? ਤਾਂ ਇਹ ਹੋਇਆ ਸੀ ਸਟੂਡੈਂਟ 1919 ਵਿੱਚ। ਅੱਗੇ ਆਪਣਾ ਆ ਗਿਆ ਸਟੂਡੈਂਟ 30 ਨੰਬਰ ਕੁਐਸਚਨ, ਆਜ਼ਾਦ ਹਿੰਦ ਫੌਜ ਦੀ ਸਥਾਪਨਾ ਕਿਸ ਨੇ ਕੀਤੀ? ਤਾਂ ਇਹਦਾ ਆਨਸਰ ਹੈ ਸਟੂਡੈਂਟ ਸੁਭਾਸ਼ ਚੰਦਰ ਬੋਸ ਜੀ ਨੇ, ਇਹਦਾ ਕਰੈਕਟ ਆਨਸਰ ਹੈ।
ਤਾਂ ਇੱਥੇ ਤੱਕ ਸੀਗੇ ਆਪਣੇ ਇਤਿਹਾਸ ਦੇ ਸਟੂਡੈਂਟ। ਇਸ ਤੋਂ ਨੈਕਸਟ ਆਪਣੇ ਆ ਗਏ ਪੋਲੀਟੀਕਲ ਸਾਇੰਸ ਦੇ, ਠੀਕ ਹੈ। ਤਾਂ ਦੇਖੋ ਸਟੂਡੈਂਟ, ਨਾਗਰਿਕ ਸ਼ਾਸਤਰ ਪੋਲੀਟੀਕਲ ਸਾਇੰਸ ਦੇ ਆਪਣੇ ਕੁਐਸਚਨ ਆ ਗਏ। ਤਾਂ ਫਸਟ ਕੁਐਸਚਨ ਦੇਖ ਲੈਂਦੇ ਹਾਂ, ਭਾਰਤੀ ਸੰਵਿਧਾਨ ਵਿੱਚ ਕਿੰਨੇ ਅਨੁਛੇਦ ਅਤੇ ਅਨੁਸੂਚੀਆਂ ਹਨ? ਤਾਂ ਇਹਦਾ ਆਨਸਰ ਹੈ ਸਟੂਡੈਂਟ 395 ਅਨੁਛੇਦ ਤੇ 12 ਅਨੁਸੂਚੀਆਂ, ਠੀਕ ਹੈ। ਇਹ ਸੀ ਦਾ ਆਨਸਰ। ਅੱਗੇ 42 ਨੰਬਰ ਕੁਐਸਚਨ ਕਰ ਲੈਂਦੇ ਹਾਂ। ਦੇਖੋ, ਧਾਰਮਿਕ ਸੁਤੰਤਰਤਾ ਦਾ ਅਧਿਕਾਰ ਕਿੰਨਵੇਂ ਅਨੁਛੇਦ ਨਾਲ ਸੰਬੰਧਿਤ ਹੈ? ਤਾਂ ਇਹਦਾ ਆਨਸਰ ਹੈ ਸਟੂਡੈਂਟ 25 ਤੋਂ 28, ਠੀਕ ਹੈ। ਅੱਗੇ ਨੈਕਸਟ ਕਰਦੇ ਹਾਂ, 43 ਨੰਬਰ ਕੁਐਸਚਨ ਦੇਖੋ, ਲੋਕ ਸਭਾ ਦਾ ਮੈਂਬਰ ਬਣਨ ਲਈ ਕਿੰਨੀ ਉਮਰ ਹੋਣੀ ਚਾਹੀਦੀ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ 25 ਸਾਲ, ਠੀਕ ਹੈ। ਇਹਦੇ ਵਿੱਚ ਆਪਾਂ ਇਕੱਲਾ ਲਿਖਾਂਗੇ 25 ਸਾਲ, ਠੀਕ ਹੈ, 25 ਸਾਲ ਉਮਰ ਹੋਣੀ ਚਾਹੀਦੀ ਹੈ। ਅੱਗੇ 47 ਨੰਬਰ ਕੁਐਸਚਨ ਆ ਗਿਆ ਸਟੂਡੈਂਟ ਆਪਣਾ, ਰਾਜ ਸਭਾ ਦੇ ਕਿੰਨੇ ਮੈਂਬਰ ਰਾਸ਼ਟਰਪਤੀ ਦੁਆਰਾ ਨਿਯੁਕਤ ਕੀਤੇ ਜਾਂਦੇ ਹਨ? ਤਾਂ ਇਹ ਹਨ ਸਟੂਡੈਂਟ 12, ਠੀਕ ਹੈ। 12 ਮੈਂਬਰ ਰਾਸ਼ਟਰਪਤੀ ਨਿਯੁਕਤ ਕਰਦਾ ਹੈ, ਇਹ ਵਾਲਾ ਆਨਸਰ ਹੈ, ਠੀਕ ਹੈ। ਨੈਕਸਟ ਦੇਖੋ 45 ਨੰਬਰ ਦੇਖੋ ਸਟੂਡੈਂਟ, ਵਿੱਤ ਬਿੱਲ ਕਿਹੜੀ ਸਭਾ ਵਿੱਚ ਪੇਸ਼ ਕੀਤਾ ਜਾਂਦਾ ਹੈ, ਜਾ ਸਕਦਾ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਲੋਕ ਸਭਾ ਵਿੱਚ, ਠੀਕ ਹੈ। ਵਿੱਤ ਬਿੱਲ ਜਿਹੜਾ ਲੋਕ ਸਭਾ ਵਿੱਚ ਪੇਸ਼ ਹੁੰਦਾ ਹੈ। ਅੱਗੇ 46 ਨੰਬਰ ਕੁਐਸਚਨ ਦੇਖ ਲੈਂਦੇ ਹਾਂ, ਦੇਸ਼ ਦਾ ਰਾਸ਼ਟਰਪਤੀ ਬਣਨ ਲਈ ਕਿੰਨੀ ਉਮਰ ਹੋਣੀ ਚਾਹੀਦੀ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ 35 ਸਾਲ, ਠੀਕ ਹੈ, 35 ਸਾਲ ਹੋਣੀ ਉਮਰ ਚਾਹੀਦੀ ਹੈ। ਅੱਗੇ ਨੈਕਸਟ 47 ਨੰਬਰ ਕੁਐਸਚਨ ਦੇਖੋ, ਪ੍ਰਧਾਨ ਮੰਤਰੀ ਦੀ ਨਿਯੁਕਤੀ ਕੌਣ ਕਰਦਾ ਹੈ? ਤਾਂ ਇਹਦੇ ਵਿੱਚ ਸਟੂਡੈਂਟ ਤੁਸੀਂ ਕਨਫਿਊਜ਼ ਨਹੀਂ ਹੋਣਾ, ਇਹਨਾਂ ਨੇ ਨਿਯੁਕਤੀ ਪੁੱਛਿਆ ਹੋਇਆ ਹੈ, ਠੀਕ ਹੈ। ਨਿਯੁਕਤੀ ਰਾਸ਼ਟਰਪਤੀ ਕਰਦਾ, ਠੀਕ ਹੈ। ਤੇ ਜੇਕਰ ਚੋਣ ਆਪਾਂ ਕਹਿ ਦਈਏ ਹਨਾ, ਤਾਂ ਉਹ ਚੁਣਿਆ ਜਾਂਦਾ ਹੈ ਲੋਕ ਸਭਾ ਦੇ ਮੈਂਬਰਾਂ ਦੁਆਰਾ, ਠੀਕ ਹੈ। ਜਿਹੜੇ ਬਹੁਮਤ ਦਲ ਦਾ ਨੇਤਾ ਹੁੰਦਾ ਉਹਨੂੰ ਉਹ ਚੁਣ ਲੈਂਦੇ ਨੇ ਆਪਣੇ ਵਿੱਚੋਂ, ਠੀਕ ਹੈ। ਤੇ ਅੱਗੇ 48 ਨੰਬਰ ਦੇਖ ਲੈਂਦੇ ਹਾਂ, ਕੌਣ ਸੰਸਦ ਦੇ ਸਾਹਮਣੇ ਸਰਕਾਰ ਦਾ ਵਿੱਤੀ ਵੇਰਵਾ ਪੇਸ਼ ਕਰਦਾ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ, ਇਹਦਾ ਵੀ ਰਾਸ਼ਟਰਪਤੀ ਆ ਜਾਣਾ, ਠੀਕ ਹੈ। ਇਹ ਰਾਸ਼ਟਰਪਤੀ, ਠੀਕ ਹੈ, ਵਿੱਤੀ ਵੇਰਵਾ ਪੇਸ਼ ਕਰਦਾ ਹੈ ਸੰਸਦ ਕੋਲੇ, ਠੀਕ ਹੈ। ਇਹ ਆਪਣਾ ਹੋ ਗਿਆ 48। ਅੱਗੇ 49 ਨੰਬਰ ਦੇਖੋ ਸਟੂਡੈਂਟ, ਭਾਰਤ ਦੀ ਸਰਵਉੱਚ ਅਦਾਲਤ ਕਿੱਥੇ ਸਥਿਤ ਹੈ? ਤਾਂ ਉਹ ਹੈ ਸਟੂਡੈਂਟ ਦਿੱਲੀ, ਸੁਪਰੀਮ ਕੋਰਟ ਜਿਹਨੂੰ ਆਪਾਂ ਕਹਿੰਦੇ ਹਾਂ, ਹਨਾ, ਇੱਕ ਦਿੱਲੀ ਹੈ। ਤੇ ਜੇਕਰ ਆਪਣਾ ਪੁੱਛਿਆ ਜਾਵੇ ਹਾਈ ਕੋਰਟ, ਆਪਣੀ ਪੰਜਾਬ ਦੀ ਹਾਈ ਕੋਰਟ ਕਿਹੜੀ ਹੈ, ਠੀਕ ਹੈ, ਤਾਂ ਉਹ ਹੈ ਚੰਡੀਗੜ੍ਹ, ਠੀਕ ਹੈ।
ਪੰਜਾਬ ਦੀ ਹਾਈ ਕੋਰਟ ਚੰਡੀਗੜ੍ਹ, ਤੇ ਇਹ ਸਰਵਉੱਚ ਅਦਾਲਤ ਸੁਪਰੀਮ ਕੋਰਟ ਜਿਹਨੂੰ ਕਹਿੰਦੇ ਆ, ਇਹ ਦਿੱਲੀ ਵਿਖੇ ਸਥਿਤ ਹੈ। ਓਕੇ, ਅੱਗੇ ਲਾਸਟ ਕੁਐਸਚਨ ਆ ਗਿਆ ਸਟੂਡੈਂਟ ਆਪਣਾ, ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਕਿਸ ਨੇ ਕੀਤੀ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਏ ਹੋ ਹਿਊਮ ਨੇ, ਠੀਕ ਹੈ। ਕਦੋਂ ਕੀਤੀ? 1985। ਤੇ ਜੇ ਜਗ੍ਹਾ ਪੁੱਛ ਲਿਆ ਉਹਨਾਂ ਨੇ ਤੇ ਜਗ੍ਹਾ ਆਪਾਂ ਲਿਖਾਂਗੇ ਬੰਬਈ, ਠੀਕ ਹੈ, ਬੰਬਈ ਵਿਖੇ 1885 ਈਸਵੀ ਵਿੱਚ ਬੰਬਈ ਵਿਖੇ ਏ ਹੋ ਹਿਊਮ ਨੇ, ਠੀਕ ਹੈ। ਇਹ ਸੀ ਦਾ ਆਨਸਰ। ਤਾਂ ਇਹ ਸੀ ਸਟੂਡੈਂਟ ਤੁਹਾਡੇ, ਠੀਕ ਹੈ, ਇੰਪੋਰਟੈਂਟ ਕੁਐਸਚਨ ਜੋ ਕਿ ਮਾਡਲ ਟੈਸਟ ਪੇਪਰ ਸੀਗਾ ਜੋ ਆਪਾਂ ਸੋਲਵ ਕੀਤਾ। I hope ਹੈ ਤੁਹਾਡੇ ਲਈ ਹੈਲਪਫੁਲ ਰਹੇਗਾ ਕੱਲ੍ਹ ਵਾਲੇ ਪੇਪਰ ਲਈ, ਠੀਕ ਹੈ। ਤਾਂ ਕਲਾਸ ਕਿੱਦਾਂ ਦੀ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ। ਤਾਂ ਸਟੂਡੈਂਟਸ ਮਿਲਦੇ ਹਾਂ ਕਿਸੇ ਨੈਕਸਟ ਕਲਾਸ ਦੇ ਵਿੱਚ। ਵੈਸੇ I hope ਹੈ ਤੁਹਾਡਾ ਪੇਪਰ ਬਹੁਤ ਵਧੀਆ ਹੋਣ ਜਾ ਰਿਹਾ, ਹੋਣ ਵਾਲਾ ਹੈ ਨਾ, ਵਧੀਆ ਤਰੀਕੇ ਨਾਲ ਤੁਸੀਂ ਵਧੀਆ ਪਾਸ ਹੋਵੋ, ਵਧੀਆ ਨੰਬਰ ਆਉਣ ਤੁਹਾਡੇ, ਠੀਕ ਹੈ। ਤਾਂ ਸਟੂਡੈਂਟ ਮੇਰੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਜੋ ਆਉਣ ਵਾਲੀ ਕਲਾਸਿਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਤੁਹਾਡੇ ਸਟੂਡੈਂਟ ਆਪਾਂ ਬਾਕੀ ਕਲਾਸਿਸ, ਸਕੂਲ ਵਾਲੀ ਕਲਾਸਿਸ ਦਾ ਵੀ ਆਪਾਂ ਮਟੀਰੀਅਲ ਇਸ ਤੇ ਚੈਨਲ ਤੇ ਪਾਣੇ ਆ, ਠੀਕ ਹੈ। ਜਿਹੜੇ ਤਾਂ ਪੁਰਾਣੇ ਸਟੂਡੈਂਟਸ ਨੇ ਉਹਨਾਂ ਨੂੰ ਤਾਂ ਪਤਾ ਹੈ ਨਾ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਪਹਿਲਾਂ ਤੋਂ। ਤਾਂ ਜੇਕਰ ਜੇ ਸਟੂਡੈਂਟ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤਾਂ ਆਉਣ ਵਾਲੀ ਕਲਾਸਿਸ ਦੇ ਤੁਹਾਡੇ ਜਿਵੇਂ ਕਿ ਪ੍ਰੀ ਬੋਰਡ, ਠੀਕ ਹੈ, bi monthly, final exam, sample paper ਸਾਰੇ ਆਪਾਂ ਇਹਦੇ ਵਿੱਚ ਡਿਸਕਸ ਕਰਦੇ ਹਾਂ, ਠੀਕ ਹੈ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best. ਤਾਂ ਸਟੂਡੈਂਟ ਮੈਂ ਸ਼ਾਮ ਤੱਕ ਇੱਕ ਹੋਰ ਕਲਾਸ ਅਪਲੋਡ ਕਰਨ ਦੀ ਹੈ ਨਾ ਕਰੂੰਗਾ, ਠੀਕ ਹੈ, ਵੀ ਤੁਹਾਡੇ ਲਈ ਜਿੰਨਾ ਹੋ ਸਕੇ ਮਟੀਰੀਅਲ ਲੱਭ ਕੇ ਕਿਤੋਂ ਤੁਹਾਡੇ ਲਈ ਇੱਕ ਵੀਡੀਓ ਹੋਰ ਅਪਲੋਡ ਕਰਨ ਦੀ ਕੋਸ਼ਿਸ਼ ਕਰੂੰਗਾ, ਠੀਕ ਹੈ। Okay student, bye bye, thanks for watching video, all the best.